ਹਾਂ ਭਾਈ,
ਹਾਂਜੀ ਹਾਂਜੀ।
ਚਲਾ ਬੰਦੇ।
ਵੀਰੇ।
ਮਿੱਟੀ ਉਧਰ ਪੈਣ ਦੀ ਆ।
ਪਿੰਡ ਵੈਰੋਵਾਲ ਪੈਂਦਾ ਜੀ, ਅਸੀਂ ਦਾ ਪਾਣੀ ਉਸ ਪਾਸੇ ਪਾਣੀ ਥੋੜਾ ਜਿਹਾ ਨਹੀਂ ਨਹੀਂ
ਲਓ ਲਓ।
ਠੀਕ ਹੈ ਜੀ।
ਵਧੀਆ।
ਸਰ, ਅੱਗੇ ਆ ਜਾਈਏ ਥੋੜਾ ਜਿਹਾ ਨਾ। ਥੋੜਾ ਅੱਗੇ ਚਲੋ, ਦੇਖिए, आराम से, आराम से देखिए।
ਚਲੋ ਚਲੋ। ਦੇਖੋ ਉੱਧਰਲੀ ਸਾਈਡ।
हाँ। ਸਰ, ਉਹ ਮਲਟੀਪਲ ਜਗ੍ਹਾ ਤੋਂ ਇੱਥੇ ਵੀ ਜਾ ਰਹੇ ਨੇ, ਪਿੱਛੇ ਪਿੱਛੇ ਟਾਪੂ ਬਣੇ ਹੋਏ ਆ। ਮਤਲਬ ਸਰ, ਪੂਰਾ ਸਪਰੈਡ ਆਊਟ ਹੈ ਦੋਨਾਂ ਬੰਨਾਂ ਦੇ ਵਿੱਚ ਤੇ ਅੱਜ ਦੇ ਟਾਈਮ ਹਜੇ ਮਤਲਬ ਲਗਾ ਲਓ ਪੌਣੇ ਤਿੰਨ ਲੱਖ ਪਾਣੀ ਨਿਕਲ ਰਿਹਾ ਹੈ। ਸਰ, ਇਹ ਆਪਣਾ ਸਾਰਾ ਪੌਂਗ ਤੋਂ ਆਉਂਦਾ ਸਰ।
ਚੱਲ ਚੱਲ, ਕੋਈ ਨਹੀਂ।
ਪੌਣੇ ਤਿੰਨ, ਪੌਣੇ ਤਿੰਨ ਦੇ ਆਸ-ਪਾਸ ਸਰ। ਵਿੱਚੇ ਹੋਰ ਵੀ ਸਟਰੀਮਸ ਆ ਜਾਂਦੇ ਨੇ। ਇੱਧ- ਇੱਧਰ ਸਰ, ਇੱਧਰ ਆਪਣਾ ਇਸ ਮੌਕੇ ਤੇ ਕਰੀਬਨ ਇਸ ਸਾਈਡ ਦਾ ਦੇਖੀਏ, ਇੱਥੇ ਕਰੀਬਨ ਆਪਣਾ ਹੋਏਗਾ ਦੋ ਕੁ ਲੱਖ, ਇੱਥੇ ਦੋ ਕੁ ਲੱਖ ਦਾ, ਕਿਉਂਕਿ ਵਿੱਚ ਮਿਰਥਲ ਵੀ ਆ ਜਾਂਦੀ ਸਰ, ਮਿਰਥਲ, ਚੱਕੀ ਮਿਰਥਲ ਆ ਜਾਂਦੀ, ਦੋ ਛੋਟੀ ਨਹਿਰਾਂ ਵੀ ਆ ਜਾਂਦੀਆਂ ਨੇ। ਉਹਦਾ ਵੀ ਸਰ ਵੀਹ ਵੀਹ ਪੱਚੀ ਪੱਚੀ ਹਜ਼ਾਰ ਕਿਊਸੈਕ ਐਡ ਹੋ ਜਾਂਦਾ।
ਉਹ ਐਡ ਹੋ ਗਿਆ, ਨਹੀਂ
ਇੱਕ ਲੱਖ ਵੀਹ ਹਜ਼ਾਰ ਚੱਲ ਰਿਹਾ ਸਰ ਉੱਥੇ ਤੇ ਇਹ ਕਰੀਬਨ ਦੋ ਹੈ ਤੇ ਸੱਠ ਸੱਤਰ ਹਜ਼ਾਰ ਆਪਣਾ ਐਡ ਹੋ ਜਾਂਦਾ।
ਉਹਨੂੰ ਫੋਨ ਕਰ
ਇਹ ਸਰ ਆਲਮੋਸਟ ਜੇ ਮੰਨ ਕੇ ਚੱਲੀਏ ਤਾਂ eighty five percent of the twenty three flood level ਹੈ ਸਰ, ਪਚਾਸੀ ਪਰਸੈਂਟ ਦੇ ਆਸ-ਪਾਸ ਹੈ। ਡਾਊਨਸਟ੍ਰੀਮ ਹਰੀਕੇ ਦਾ
ਤੇਈ ਦੇ ਕੰਪੈਰੀਟਿਵਲੀ?
ਹਾਂ, ਤੇਈ ਦੇ ਕੰਪੈਰੀਜ਼ਨ ਤੇ ਡਾਊਨਸਟ੍ਰੀਮ ਹਰੀਕੇ ਤੇਈ ਦੇ ਕੰਪੈਰੀਜ਼ਨ ਦੇ ਵਿੱਚ ਉਸਦੇ ਸੇਮ ਲੈਵਲ ਤੇ ਨੀਚੇ ਜਾ ਕੇ ਪਾਣੀ, ਬਿਆਸ ਦਾ ਪਾਣੀ ਤੇ
ਕਿੰਨੇ ਇਫੈਕਟ ਹੋਏ
ਆਵਾਜ਼ ਆ ਰਹੀ ਆ।
ਇੱਧਰ ਆਪਣੇ
ਕਿੱਧਰ ਕਿੰਨੇ ਹੈ ਕਿੱਧਰ?
ਇਸ ਗੋਇੰਦਵਾਲ ਸਾਹਿਬ ਤੇ ਖਡੂਰ ਸਾਹਿਬ ਹੈ ਇੱਕੀ।
ਕੋਈ ਡਿਸਕਨੈਕਟੀਵਿਟੀ ਤਾਂ ਨਹੀਂ?
ਉਹ ਸਾਰੇ ਸਰ ਖੇਤਾਂ ਦੇ।
ਨਹੀਂ ਨਹੀਂ, ਸਾਰੇ ਇੱਕੀ ਪਿੰਡ ਖਡੂਰ ਸਾਹਿਬ ਦੇ।
ਖਡੂਰ ਸਾਹਿਬ ਦੇ ਨੇ ਸਾਰੇ ਤੇ ਡਿਸਕਨੈਕਟੀਵਿਟੀ ਕਿਤੇ ਵੀ ਨਹੀਂ ਹੈਗੀ ਸਰ। ਦੋ ਚਾਰ ਹਾਊਸ ਦੇ ਵਿੱਚ ਅ, ਮੁੰ- ਮੁੰਡਾ ਕਰਕੇ ਚ ਸੀਗੀ ਦੋ ਚਾਰ, ਬਹੁਤ ਪਹਿਲੇ।
ਚਲ ਕੋਈ ਨਹੀਂ।
ਉਹ ਖੇਤਾਂ ਦੇ ਵਿੱਚ ਘਰ ਵਗੈਰਾ ਹੈ ਕਿਸੇ ਦੇ ਲੋਕਾਂ ਦੇ?
ਉਹ ਸਰ ਹੈਗੇ, ਉਹ ਉਹ ਸਾਰੇ ਨਿਕਲ ਚੁੱਕੇ।
ਸਰ, ਥੋੜੇ ਹੀ ਜੀ ਘਰ ਆਪਣੇ, ਥੋੜੇ ਆਪਣੇ ਘਰ ਨਾ ਲੋਕਾਂ ਦੇ ਪਾਉਣ ਦਾ ਕਾਰਨ ਇਹ ਆ ਕਿ ਇਧਰ ਆਈ ਵਾਰੀ ਪਾਣੀ ਆ ਜਾਂਦਾ, ਥੋੜਾ ਆਵੇ, ਜ਼ਿਆਦਾ ਆਵੇ, ਤੇ ਇੱਕ ਦੋ ਸਾਲ ਹੀ ਕੱਢਦਾ।
ਅੱਛਾ।
ਇਸ ਕਰਕੇ ਕਿ ਕੋਈ ਇੱਧਰ ਵਿੱਚ ਘਰ ਪਾਉਂਦਾ ਹੀ ਨਹੀਂ।
ਨਾਲ ਸੁਲਤਾਨਪੁਰ ਵਾਲੇ ਪਾਸੇ ਕਾਫੀ ਪਿੰਡਾਂ 'ਚ ਪਾਣੀ।
ਉਹਨਾਂ ਉਹਨਾਂ ਦੇ ਘਰ ਜ਼ਿਆਦਾ, ਸੁਲਤਾਨਪੁਰ ਲੋਧੀ ਦੇ ਪਿੰਡ ਪਿੰਡ ਵਾਲਿਆਂ ਦੇ ਘਰ ਜ਼ਿਆਦਾ ਹੈ ਫਲੱਡ ਪਲੇਨ 'ਚ।
ਉਹ ਤਾਂ ਸਾਰਾ ਆਈਲੈਂਡ ਹੀ ਜਿਹੜਾ ਸਾਰਾ ਉਹਨਾਂ ਦਾ।
ਜੀ ਸਰ, ਐਕਚੁਅਲੀ ਕੀ ਸਰ, ਓਰੀਜਨਲੀ ਵੀ ਜੇ ਤੁਸੀਂ ਦੇਖੋਗੇ, ਰਿਵਰ ਇੱਥੋਂ ਫਲੋ ਕਰਦੀ ਹੈ ਜਦੋਂ ਹੜ੍ਹ ਨਹੀਂ ਵੀ ਆਉਂਦੀ। ਇਹ ਨੈਚੁਰਲ ਰਸਤਾ, ਉਹਦੇ ਜਦੋਂ ਫੈਲਦਾ ਉੱਧਰ ਜਾਂਦਾ। ਨੈਚੁਰਲ ਰਸਤਾ ਇਹ ਸੈਂਟਰ ਦੇ ਵਿੱਚ ਹੀ ਹੈ। ਇਸ ਸਾਈਡ ਬਲਕਿ ਝੁਕਾਅ ਉਹਨਾਂ ਦਾ ਨੈਚੁਰਲ ਰਸਤਾ ਇੱਧਰ ਹੈ, ਬੇ- ਬੇਸ਼ੱਕ ਢਲਾਨ ਉਧਰ ਸਾਈਡ ਹੋਵੇ, ਤੇ ਜਦੋਂ ਪਾਣੀ ਫੈਲਦਾ ਤਾਂ ਉੱਧਰ ਜਾਂਦਾ, ਉਹ ਫੈਲਦਾ ਉੱਧਰ।
ਸਾਹਮਣੇ ਉਹ
ਹਾਂ ਸਰ, ਹਾਂਜੀ।
ਅਮਰਪੁਰ ਪਿੰਡ ਹੈ ਸਰ, ਜਦੋਂ ਅਠਾਸੀ ਚ ਫਲੱਡ ਆਈ ਸੀ ਨਾ, ਉਦੋਂ ਫਿਰ ਜਿਹੜੇ ਸੀਗੇ ਉਹ ਉੱਠ ਕੇ ਫਿਰ ਬੰਨ ਦੇ ਉੱਤੇ ਆ ਕੇ ਹੁਣ ਇੱਕ ਪਿੰਡ ਬਣ ਗਿਆ। ਇੱਧਰ ਵੀ ਆ ਗਏ।
ਉਹ ਕੀਤੀ ਚੱਲ ਰਿਹਾ ਕੰਮ, ਮਹਾਰਾਜ ਦੀ ਕਿਰਪਾ ਹੋ ਜਾਊਗੀ। ਫੈਲ ਜਾਂਦਾ ਨਾ, ਫਿਰ ਲੋਕ ਆਪਣੇ ਪੱਧਰ ਤੇ ਬੰਨ ਜਿਹੜਾ ਵਾ ਬੰਨਦੇ ਆ।
ਹੂੰ ਹੂੰ ਹੂੰ
ਇੱਧਰ ਜਿੰਨੀ ਜ਼ਮੀਨ ਆਉਂਦੀ ਆ, ਇਹ ਨੰਬਰੀ ਆ ਜੀ ਲੋਕਾਂ ਦੀ।
ਪਰਲੇ ਪਰੇ ਵਾਲੀ।
ਤੇ ਨਹੀਂ, ਇੱਧਰ ਜਿੰਨੀ ਆਉਂਦੀ ਆ ਜੀ ਆਪਣੇ ਸੱਜੇ ਹੱਥ, ਹਾਂਜੀ। ਤੇ ਇਹੀ ਮੈਂ ਕਹਿੰਦਾ ਸੀ ਉਦੋਂ ਵੀ ਜੇ ਆਪਾਂ ਦੁਬਾਰਾ ਇਹਦਾ ਅਹ, ਸਾਰਾ ਬਣਾਈਏ ਢਾਂਚਾ ਤੇ ਇਹ ਥੋੜਾ ਇਹਨੂੰ ਰੂਪ ਘੱਟ ਕਰ ਦਿੱਤਾ ਜਾਵੇ।
ਉਹ ਜਿਸ ਤਰ੍ਹਾਂ ਘੜ ਕੇ ਪਿੰਡ ਤੋਂ
ਉਹ ਉਹ ਇਹ- ਇਹੀ ਹੈ ਜੀ, ਹਾਂਜੀ।
ਇਹਦੇ ਨਾਲ ਹੀ।
ਪਰ ਉਹ ਸਾਰਾ ਦਰਿਆ ਨੇ ਮਾਰ ਹੀ ਐਨੂੰ ਕਰਤੀ, ਲੋਕਾਂ ਦੀਆਂ ਨੰਬਰੀ ਪੈਲੀਆਂ ਦੇ ਵਿੱਚ ਦਰਿਆ ਪੈ ਗਿਆ। ਪ੍ਰਪੋਜ਼ਲ ਇਹ ਬਣੀ ਸੀ ਜੀ ਵੀ ਇਸੇ ਬੰਨ ਦੀ ਬਣੀ ਸੀ ਜਿਹੜਾ ਐਵੇਂ ਜਾਂਦਾ ਵਾ, ਤੇ ਪਰ ਉਹਦੇ ਵਿੱਚ ਇਹ ਹੈ ਨਾ ਜੀ ਵੀ ਹਜ਼ਾਰਾਂ ਏਕੜ ਜ਼ਮੀਨ ਆਉਂਦੀ ਆ ਕਿਸਾਨਾਂ ਦੀ, ਤੇ ਫਿਰ ਅਕਵਾਇਰ ਕਰਨਾ ਤੇ ਮ- ਕਾਫੀ ਮਤਲਬ ਪੈਸੇ
ਅਕਵਾਇਰ ਕਰਨੀ ਪਊ।
ਅਕਵਾਇਰ ਕਰਨਾ ਤਾਂ ਬੜਾ ਲੰਬਾ ਹੋ ਗਿਆ।
ਲੱਗਦੇ ਆ। ਤੇ ਇਹਨੂੰ ਜੇ ਦੁਬਾਰਾ ਬਣੇ ਪ੍ਰਪੋਜ਼ਲ ਤੇ ਜਿੱਧਰ ਸੈਂਟਰ ਗਵਰਨਮੈਂਟ ਦੀ ਜ਼ਮੀਨ ਆ ਤੇ ਉਦਾਂ ਬਣ ਜੇ ਵੀ ਕਿਸਾਨਾਂ ਦੀ ਪੈਲੀ ਵਿੱਚ ਘੱਟ ਆਵੇ।
ਸੈਂਟਰ ਗਵਰਨਮੈਂਟ ਦੀ ਜ਼ਮੀਨ ਕਿੰਨੀ ਕੁ ਇੱਥੇ ਹੈ?
ਇਹ ਤਾਂ ਐਕਸੀਅਨ ਸਾਹਿਬ ਦੱਸ ਸਕਦੇ ਨੇ ਆਪਣੇ ਦੇ।
ਮੇਰੀ
ਤੇ ਫਿਰ ਉਹਨਾਂ ਦਾ ਉਹਨਾਂ ਦਾ ਕੀ ਮਤਲਬ, ਜਿਹੜੀ ਸੈਂਟਰ ਗਵਰਨਮੈਂਟ ਦੀ ਜ਼ਮੀਨ ਪਈ ਹੈ ਤੇ ਵੈਸੇ ਖਾਲੀ ਪਈ ਹੈ ਉਹ?
ਸਰਕਾਰੀ ਜ਼ਮੀਨ, ਹਾਂਜੀ। ਨਹੀਂ, ਦਰਿਆ
ਨਹੀਂ ਨਹੀਂ ਸਰ, ਗਿਰਦੌਰੀ।
ਦਰਿਆ।
ਅੱਛਾ, ਦਰਿਆ ਦੇ ਵਿੱਚ ਹੈ, ਦਰਿਆ ਦੇ ਵਿੱਚ ਹੈ।
ਤੇ ਕਈ ਅਹ, ਉਹ ਲੋਕਾਂ ਨੇ ਸਰ ਵਾਹ ਵਾਹੀ ਹੋਈ ਕੀਤੀ ਹੋਈ ਹੈ।
ਅੱਛਾ।
ਗਿਰਦਾਵਰੀਆਂ ਉਹਨਾਂ ਦੇ ਨਾਂ ਬੋਲਦੇ ਨਾ ਕਈਆਂ ਦੀ ਪੁਰਾਣੀਆਂ ਚੱਲਦੀ ਸਰ, ਪਰ
ਅੱਛਾ ਅੱਛਾ।
ਅਸਥੀਆਂ ਤਾਰਨ ਵੀ ਇੱਥੇ ਹੁੰਦਾ ਨਾ ਗੋਇੰਦਵਾਲ ਸਾਹਿਬ, ਜਿਹੜੀਆਂ ਅਸਥੀਆਂ ਤਾਰਨ ਪੁਲ ਤਾਰ।
ਅੱਛਾ, ਪੁਲ
ਮਤਲਬ ਦਰਿਆ ਦੀ ਜ਼ਮੀਨ ਆ ਜੀ ਜਿਹੜੀ ਕੁੱਲ ਮਿਲਾ ਕੇ, ਤੇ ਥੋੜੀ ਬਾਲੀ ਜੇ ਵਿੱਚ ਕਿਸਾਨਾਂ ਦੀ ਲੈ ਕੇ ਜ਼ਮੀਨ ਤੇ ਬਣ ਜੇ ਤੇ ਫੇਰ ਹੀ ਹੱਲ ਆ, ਨਹੀਂ ਤੇ ਇਹ ਮਾਰ ਤੇ ਸਦਾ ਹੀ ਆ ਤੇ ਬੜੇ ਲੰਮੇ।
ਹਾਂ ਹਾਂ ਹਾਂ। ਦੋ ਹਜ਼ਾਰ ਤੇਈ ਚ ਹੋਈ ਸੀ ਪਹਿਲਾਂ?
ਹਾਂਜੀ, ਪਹਿਲਾਂ ਤੇਈ ਚ ਮਤਲਬ ਆ ਹੀ ਜਾਂਦਾ ਜੀ।
ਐਕਚੁਅਲੀ ਇਹ ਫਲੱਡ ਫਲੱਡ ਪਲੇਨਸ ਦਾ ਪਾਰਟ ਹੈ ਨਾ ਸਰ ਇਹ।
ਅੱਛਾ।
ਆਪਣਾ ਜਿਹੜਾ ਮੇਜਰ ਬੰਨ ਹੈ, ਉਹ ਇੱਧਰ ਤੋਂ ਹੈ ਸਰ, ਜਿਹੜਾ ਦਿਖ ਰਿਹਾ ਨਾ ਉੱਪਰ।
ਹਾਂ। ਉਹ ਤਾਂ ਇੱਧਰਲੇ ਪਾਸੇ ਹੈ।
ਉਹ ਆਰਾਮ ਨਾਲ ਤੁਹਾਡਾ ਵੀਹ ਬਾਈ ਪੱਚੀ ਫੁੱਟ ਤੱਕ ਉੱਚਾ ਹੈ ਰਿਵਰ ਬੈਡ ਤੋਂ।
ਅੱਛਾ। ਠੀਕ ਹੈ।
ਅੱਜ ਵੀ ਜੇ ਤੁਸੀਂ ਔਰ ਸਾਊਥ ਦੇ ਦੇਖੋਗੇ ਤਾਂ ਦਸ ਦਸ ਬਾਰਾਂ ਬਾਰਾਂ ਫੁੱਟ ਅਜੇ ਵੀ ਉੱਚੇ ਬੈਠੇ ਆ ਸਰ।
ਹਿਲਦਾ ਹੈ।
ਹਾਂ।
ਇਹ ਤਾਂ ਸਰ
ਨਹੀਂ, ਫਿਰ ਜਿਹੜਾ ਇੱਧਰ ਆਪਣਾ ਬੰਨ ਬੰਨਿਆ ਹੋਇਆ ਹੈ, ਇਹ ਰਿਵਰ ਦੀ ਜਗ੍ਹਾ ਫਿਰ ਇੱਧਰ ਸਾਰੀ?
ਹਾਂ, ਇਹ ਮੇਜਰਲੀ ਰਿਵਰ ਰਿਵਰ ਦਾ ਫਲੱਡ ਪਲੇਨਸ ਹੈ ਸਰ। ਰਿਵਰ ਇੱਧਰ ਮੂਵ ਕਰਦੀ ਹੈ, ਫਿਰ ਕਦੇ ਉੱਧਰ ਮੂਵ ਕਰ ਜਾਂਦੀ ਹੈ, ਤਾਂ ਉਹ ਤਾਂ ਕੋਰਸ ਆਪਣਾ ਸ਼ਿਫਟ ਕਰ ਦਿੰਦੀ।
ਹਾਂ। ਹਾਂ।
ਜਿਵੇਂ ਪਾਣੀ ਆ ਗਿਆ ਹੁਣ ਦੇਖੋ ਸਰ, ਸਾਰਾ ਹੈਗਾ, ਸਾਰੇ ਕਿਤੇ ਹੈਗਾ। ਨਹੀਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰਿਆਂ ਤੇ ਬਿਜਲੀ ਦੇ ਟਾਵਰ ਤੱਕ ਲੱਗੇ ਹੋਏ, ਖੰਭੇ ਤੱਕ ਲੱਗੇ ਹੋਏ ਹੈ।
ਨਹੀਂ, ਇੱਥੇ ਪ੍ਰਾਈਵੇਟ ਲੈਂਡ ਵੀ ਹੈ ਇੱਥੇ ਫਿਰ?
ਹਾਂਜੀ।
ਪ੍ਰਾਈਵੇਟ ਹੀ ਹੈ।
ਪ੍ਰਾਈਵੇਟ, ਮੈਜੋਰਿਟੀ ਪ੍ਰਾਈਵੇਟ ਹੈ
ਹੀ ਲੋਕਾਂ ਦੀ।
ਅੱਛਾ।
ਮੈਜੋਰਿਟੀ ਮਾਲਕੀ ਅ, ਜ਼ਮੀਨਾਂ ਨੇ ਤੋ ਇੱਥੇ, ਬਟ ਰਿਹਾਇਸ਼ ਇਸ ਸਾਈਡ ਨਹੀਂ ਹੈਗੀ ਆਪਣੇ।
ਉਸ ਰਿਵਰ ਦੀਆਂ ਜ਼ਮੀਨਾਂ ਜਿੰਨੀਆਂ ਨੇ ਕਰੀਬ ਕਾਫੀ ਦੇ ਨੇੜੇ ਤਾਂ ਪ੍ਰਾਈਵੇਟ ਹੀ ਜ਼ਮੀਨਾਂ ਨੇ ਲੋਕਾਂ ਦੀਆਂ।
ਤੇ ਜਿਹੜੇ ਕੁਝ ਲੋਕਾਂ ਨੇ ਬੰਨ ਬਣਾਏ ਹੋਏ ਹੈ, ਉਹ ਵੀ ਆਰਜੀ ਹੈ, ਉਹ ਅੰਦਰ ਵਾਲੀ ਸਾਈਡ ਆਰਜੀ ਹੈ। ਉਹਨਾਂ ਨੂੰ ਅਸੀਂ ਜ਼ਿਆਦਾ ਕੋਈ ਰੈਕੋਗਨਾਈਜ਼ ਕਰਦੇ ਨਹੀਂ, ਕਿਉਂਕਿ ਉਹ ਦੇ ਉਹ ਸਿਰਫ ਫਸਲਾਂ ਨੂੰ ਬਚਾਉਂਦੇ।
ਇੱਥੇ ਕੋਈ ਡੀਸਿਲਟਿੰਗ ਵਗੈਰਾ ਦੀ ਆਪਣੇ?
ਸਰ, ਇੱਥੇ ਹੁੰਦੀ ਨਹੀਂ, ਕਿਉਂਕਿ ਇਹ ਨਾ ਬਿਆਸ ਕੰਜ਼ਰਵੇਸ਼ਨ ਰਿਜ਼ਰਵ ਦਾ ਪਾਰਟ ਹੈ। ਇੱਥੇ ਕੋਈ ਮਾਈਨਿੰਗ ਮੁਈਨਿੰਗ ਜਾਂ ਹੋਰ ਸਭ ਅਲਾਉਡ ਨਹੀਂ ਹੈਗੀ ਇੱਥੋਂ ਅਪ ਟੂ ਹਰੀਕੇ।
ਔਰ-
ਤਾਂ ਮਾਈਨਿੰਗ ਆਪਾਂ ਹਰੀਕੇ ਡਾਊਨਸਟ੍ਰੀਮ ਹਾਂਜੀ ਸਰ, ਬ- ਬਿਆਸ ਕੰਜ਼ਰਵੇਸ਼ਨ ਰਿਜ਼ਰਵ ਆ ਜਾਂਦਾ ਸਰ, ਵਾਈਲਡ ਲਾਈਫ ਦਾ ਇੱਕ ਵਾਈਲਡ ਲਾਈਫ ਸੈਂਚੁਰੀ ਮੰਨਦੇ।
ਨਹੀਂ ਕਿ ਵਾਈਲਡ ਲਾਈਫ ਚ ਆਉਂਦਾ ਜੀ, ਕਿਹੜੇ ਚ? ਦੇਖੋ, ਸੈਂਚੁਰੀ ਵਾਈਲਡ ਲਾਈਫ ਦੀ, ਬੰਦੇ ਡੁੱਬੀ ਜਾਂਦੇ ਆ। ਇਹ ਵਾਈਲਡ ਲਾਈਫ ਦੀ
ਉਹ ਪੌਂਗ ਤੋਂ ਲੈ ਕੇ ਸਰ ਅਪ ਟੂ ਹਰੀਕੇ।
ਘੜਿਆਲ ਵਗੈਰਾ ਵੀ ਛੱਡੇ ਆ ਨੇ?
ਹਾਂ, ਇਹ ਬਿਆ ਇੱਥੇ ਇੱਥੇ ਹੀ ਛੱਡੇ ਜਾਂਦੇ ਸਰ। ਹੜੀ ਘੜਿਆਲ ਇੱਥੇ ਹੀ ਛੱਡੇ ਜਾਂਦੇ ਸਰ। ਇਹ ਜਿਹੜੇ ਬਿਆਸ ਦੇ ਘੜਿਆਲ ਹੈਗੇ ਸਰ, ਜਿਨ੍ਹਾਂ ਨੂੰ ਆਪਾਂ ਇੰਦਸ ਘੜਿਆਲ ਵੀ ਕਹਿੰਦੇ ਹੁੰਦੇ ਆ, ਉਹ ਇੱਥੇ ਛੱਡੇ ਜਾਂਦੇ।
ਹਾਂ ਹਾਂ
ਇਨਫੈਕਟ ਹਰੀਕੇ 'ਚ ਵੀ ਛੱਡੇ।
ਤੇ ਫਿਰ ਇਹਦਾ ਲੈਵਲ ਹਰ ਸਾਲ ਵੱਧਦਾ ਇਹਦਾ ਫਿਰ ਰਿਵਰ ਦਾ ਜਾਂ ਸਟੇਬਲ ਰਹਿੰਦਾ?
ਸਟੇਬਲ ਰਹਿੰਦਾ ਸਰ। ਇੱਥੇ ਇਤਨੀ ਸਿਲਟੇਸ਼ਨ ਇਤਨੀ ਜ਼ਿਆਦਾ ਨਹੀਂ ਹੈ। ਸਿਲਟੇਸ਼ਨ ਜਾ ਕੇ ਸਿੱਧਾ ਹਰੀਕੇ ਹੁੰਦੀ, ਕਿਉਂਕਿ ਪਾਣੀ ਚੱਲਦਾ ਰਹਿੰਦਾ ਨਾ ਸਰ ਇੱਥੇ।
ਹੂੰ ਹੂੰ
ਮਤਲਬ ਨਵੇਂ ਸਿਲਟੇਸ਼ਨ ਹੋਏ ਤਾਂ ਡੇਲੀ, ਮਤਲਬ ਹਰ ਫਲੱਡ ਸੀਜ਼ਨ ਬਾਅਦ ਨਵੇਂ ਟਾਪੂ ਆ ਜਾਣ, ਉਹ ਇੰਨੇ ਆਂਦੇ ਨਹੀਂ।
ਹੂੰ
ਥੋੜੇ ਬਹੁਤ ਅ, ਜਿਹੜੇ ਲੋਕੀ ਹੈ, ਉਹ ਵੀ ਆਪਣਾ ਕਰਦੇ ਰਹਿੰਦੇ ਕੰਮ, ਅ, ਕਿ ਵੀ ਜਿੱਥੇ ਜਿਨ੍ਹਾਂ ਦੀ ਫਸਲਾਂ ਹੈ, ਉਹਨਾਂ ਤੇ ਆ ਜਾਂਦੀ ਹੈ, ਤਾਂ ਸਾਲ 'ਚ ਦੇਖੋ ਇੱਕ ਜਾਂ ਦੋ ਫਸਲ ਨਿਕਲਦੀ ਹੈ ਮੈਕਸਿਮਮ।
ਹੂੰ। ਹੂੰ
ਤਿੰਨ ਦੋ ਸਾਲਾਂ 'ਚ ਦੋ ਫਸਲਾਂ ਮੁਸ਼ਕਿਲ ਨਿਕਲਦੀਆਂ ਸਰ। ਤਾਂ ਉਹ ਕਲੀਨ ਵੀ ਕਰਦੇ ਰਹਿੰਦੇ, ਹੋਰ ਸਭ ਹੈ, ਤਾਂ ਉਹ ਚੱਲੀ ਜਾਂਦਾ ਸਰ। ਆਫੀਸ਼ੀਅਲੀ ਅਸੀਂ ਕੋਈ ਮਾਈਨਿੰਗ ਜਾਂ ਉਹ ਸਭ ਕਰ ਨਹੀਂ ਸਕਦੇ।
ਉਸ ਤੋਂ ਤਾਂ ਮਿਹਨਤ ਵਾਲੇ ਲੋਕਾਂ ਦਾ ਉਹ ਹੈ।
ਆਫੀਸ਼ੀਅਲੀ ਨਹੀਂ ਕਰ ਸਕਦੇ ਸਰ ਮਾਈਨਿੰਗ ਵਗੈਰਾ ਨਾ, ਇੱਥੇ ਇਹ ਦਿੱਕਤ ਹੈ ਬਸ।
ਹਾਂ, ਵਧੀਆ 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 ਵਧੀਆ।
ਹਜੇ ਸਰ ਪ੍ਰੋਟੈਕਟਡ ਹੈ ਸਾਰਾ ਬੰਨ।
ਅੱਛਾ।
ਇੱਧਰ ਵਾਲੀ ਸਾਈਡ ਥੋੜਾ ਸਾ ਵੀਕ ਸਪੋਟ ਇੱਥੇ ਸਰ ਕਰੀਬਨ ਪੰਜ ਸੌ ਅੱਠ ਸੌ ਮੀਟਰ ਅੱਗੇ ਹੋਇਆ ਸੀ।
ਹਾਂ
ਅਹ, ਇੱਥੇ ਜੀਵੀਕੇ ਦੇ ਨਾਲ ਟਾਈ ਅਪ ਕਰਕੇ ਅਸੀਂ ਉਹ ਸਾਰਾ ਠੀਕ ਕਰਵਾ ਰਹੇ ਹਾਂ।
ਕੋਈ ਉਹ ਤਾਂ ਨਹੀਂ ਹੋਈ?
ਨਹੀਂ ਨਹੀਂ, ਉਹ ਟਾਈਮਲੀ ਐਕਸ਼ਨ ਲਿਆ ਜਾ ਰਿਹਾ ਸਰ। ਇਹਨਾਂ ਦੀ ਜਿਹੜੀ ਵੇਸਟ ਐਸ਼ ਹੈ, ਉਹ ਡੰਪ ਕਰਵਾ ਕੇ, ਉਹ ਟਰੈਕਟਰ ਟਰਾਲੀਆਂ ਲਗਾ ਕੇ they are supporting sir.
ਅੱਛਾ।
ਐਕਚੁਅਲੀ ਸਰ, ਤੁਸੀਂ ਦੇਖੋਗੇ ਪਾਵਰ ਪਲਾਂਟ ਬਿਲਕੁਲ ਨਾਲ ਹੈਗਾ। ਕਿਸੇ ਵੀ ਪ੍ਰਕਾਰ ਦਾ ਅਗਰ ਬੰਨ ਨੂੰ ਖਤਰਾ ਇੱਥੇ ਹੁੰਦਾ, ਸਿੱਧਾ ਇੰਪੈਕਟ ਪਾਵਰ ਪਲਾਂਟ ਨੂੰ ਹੋਏਗਾ, ਵਿਚ is very critical.
ਹਾਂ ਬਹੁਤ
ਤਾਂ ਆਪਾਂ ਇਸੇ ਇਸ ਦੇ ਉੱਪਰ ਬਹੁਤ ਫੋਕਸ ਕੀਤਾ।
ਉਹ ਵੀ ਕਰ ਦਿੰਦੇ ਸਾਰੀ ਮਤਲਬ ਉਹ ਤਾਂ ਆਪਣੀ ਉਸਦੀ ਹੈ।
ਹੈਂ?
ਉਧਰ ਕਰ ਲੈਂਦੇ ਸਰ ਕਾਫੀ, ਮਤਲਬ ਮਸ਼ੀਨਰੀ ਹੁਣ ਵੀ ਇਹਨਾਂ ਦੀ ਲੱਗੀ ਹੋਈ ਸਾਰੀ।
ਅੱਛਾ।
ਪਿੰਡ ਵਾਲਿਆਂ ਨੇ ਟਰੈਕਟਰ ਟਰਾਲੀਆਂ ਦਿੱਤੀਆਂ ਹੋਈਆਂ, ਜੇਸੀਬੀ ਹੋ ਗਿਆ, ਬੋਬਕੈਟ ਹੋ ਗਿਆ, ਉਹ ਇਹਨਾਂ ਦੀ ਮਸ਼ੀਨਾਂ ਲੱਗੀਆਂ ਹੋਈਆਂ। ਬਟ ਅਗਰ ਸਰ ਜਾ ਨਹੀਂ ਸਕਦੇ ਕਿਉਂਕਿ ਫਿਰ ਵਾਪਸ ਮੁੜ ਕੇ ਆਉਣ ਦਾ ਰਸਤਾ ਨਹੀਂ ਹੁੰਦਾ, ਮਤਲਬ ਛੋਟੀ ਪੈਲੀ ਹੈਗੀ ਸਰ, ਰਸਤਾ ਦੋ ਕਰਮ ਤੋਂ ਘੱਟ ਦਾ ਹੀ ਹੈ ਸਹੀ ਦੇ ਨਾਲ। ਆ ਜਾਂਦਾ ਇੱਥੇ ਕਿ ਪਾਣੀ ਇੰਨਾ ਜ਼ਿਆਦਾ ਆ ਗਿਆ ਨਾ, ਤਾਂ ਇਹ ਤਾਂ ਸੇਮ ਵਾਲਾ ਪਾਣੀ ਇੱਧਰ ਇਹ ਵਾਟਰ ਟੇਬਲ ਤਾਂ ਬਰਾਬਰ ਸੇ ਹੀ ਹੈ ਨਾ ਸਰ, ਉੱਥੇ ਪਾਣੀ ਵਧ ਗਿਆ, ਪ੍ਰੈਸ਼ਰ ਵਧ ਗਿਆ, ਥੋੜਾ ਜਿਹਾ ਪਾਣੀ ਉੱਪਰ ਆ ਗਿਆ।
ਸੇਮ ਦਾ ਵੀ ਬੜਾ ਦੇਖੋ ਕੱਲ ਮੈਂ ਪਰੇ ਸੀ ਉੱਥੇ, ਉਹ ਬਿਲਕੁਲ ਜਿਹੜਾ ਧੁੱਸੀ ਹੈ
ਹੂੰ
ਤੇ ਸਾਈਡ ਤੋਂ ਪਾਣੀ ਜਿਹੜਾ ਸਿਰਫ ਤੇ ਕੱਲੀ ਸੇਮ ਨਾਲੇ ਪਾਣੀ ਜਾ ਰਿਹਾ।
ਬਹੁਤ ਜ਼ਿਆਦਾ
ਹੈ ਜੀ, ਇਹ ਵੀ ਇਦਾਂ ਹੀ ਹੈ, ਇਹ ਵੀ ਇਦਾਂ ਸੇਮ ਨਾ।
ਅੰਡਰਗਰਾਉਂਡ ਫਲੋ ਹੈ ਨਾ ਸਰ ਇਹ।
ਹਾਂ।
ਇਹ ਅੰਡਰਗਰਾਉਂਡ ਫਲੋ ਹੈ, ਆਪਾਂ ਉੱਪਰ ਬੈਠੇ ਹਾਂ, ਇਹ ਥੱਲੇ ਤੋਂ ਆ ਕੇ ਪਾਣੀ ਉੱਪਰ ਚੱਲ ਰਿਹਾ।
ਨਹੀਂ, ਸਾਡੇ ਕੋਲ ਇਲੈਕਟ੍ਰਿਕ ਹੈ ਨਾ, ਉਹ ਫਿਰ ਫਿਕਸ ਹੈਗੀ ਪਹਿਲਾਂ ਫਿਕਸ ਹੋਈਆਂ ਪਈਆਂ। ਮੈਨੂੰ ਆਇਆ ਸੀਗਾ ਇਹਨਾਂ ਨੂੰ।
ਅੱਛਾ।
ਹੁਣ ਉਹ ਮੋਟਰ ਲਾਤੀ ਆ, ਦੂਜੀ ਹੈ ਸਾਰਾ ਦਰਿਆ
ਲਾਈਆਂ ਆ ਜੀ ਆਪ, ਪਰ ਮੋਟਰਾਂ ਜਾਂਦੀਆਂ ਹੋਣ ਨਾ ਇਧਰੋਂ ਪਾਣੀ
ਸਰ ਇੱਥੇ ਅੱਗੇ ਤਾਂ ਫਿਰ ਬਹੁਤ।
ਹੂੰ ਹੂੰ ਆ ਜਾਓ ਬਸ ਆਪਣਾ ਈਟੀ ਸਾਹਿਬ ਆ ਜਾਓ।
ਸਰ ਇਹੀ ਹੈ, ਇੱਥੋਂ ਇਹ ਸਾਰਾ ਦੇਖੇਂਗੇ ਆਪਾਂ, ਤਕਰੀਬਨ ਲਗਾਓ ਪੰਜ ਸੌ ਮੀਟਰ ਤੇ ਹੀ ਪਾਵਰ ਪਲਾਂਟ ਆ ਜਾਂਦਾ ਸਰ।
ਬਸ ਇੱਥੇ ਤੇ। ਹੂੰ ਬਸ ਇੱਥੇ ਤੱਕ ਸੇਮ ਦੀ ਉਹ ਆ ਗਈ ਸਮਝ ਲਓ। ਜਿਹੜੀ ਹੈ ਤੇ-
ਹਾਂ, ਇਹ ਸੇਮ ਵਾਲੀ ਹੈ ਸਰ, ਇਹ ਬੰਦ ਤਾਂ ਇੰਟੈਕਟ ਹੈ ਹੰਡਰਡ ਪਰਸੈਂਟ।
ਥੋੜਾ ਅੱਗੇ ਆਓ ਜੀ, ਥੋੜਾ ਅੱਗੇ ਉੱ- ਇੱਥੇ ਆਓ ਤੁਮ।
ਅੱਛਾ।
ਇਹ ਸਭ ਸਾਰਾ ਪਾਣੀ ਇੱਥੇ ਜਮ੍ਹਾਂ ਹੋ ਜਾਂਦਾ, ਨਿਕਾਸ ਕਿਸ ਬਣੀ?
ਹਾਂ, ਪੀਡਬਲਯੂਡੀ। ਅੱਛਾ, ਇਹ ਸਰ ਇੱਥੋਂ ਦੇਖੋਗੇ ਇਹ ਆਪਣਾ
ਹੂੰ ਹੂੰ ਪਾਵਰ
ਇੱਕ ਕਿਲੋਮੀਟਰ ਤੇ ਬਾਉਂਡਰੀ ਸ਼ੁਰੂ ਹੋ ਜਾਂਦੀ ਹੈ।
ਹੂੰ
ਤੋ ਹਾਰਡਲੀ ਇੱਥੇ ਜੇ ਆਪਾਂ ਚੱਲ ਕੇ ਦੇਖਦੇ ਹਾਂ ਤਾਂ ਮਤਲਬ ਪੰਜਾਹ ਸੱਠ ਖੇਤ ਤੋਂ ਬਾਅਦ ਨਾ ਔਰ ਇਹ ਹਾਰਡਲੀ ਇਹ ਨਾ ਲੈਵਲ ਤੋਂ।
ਹਾਂ।
ਸਰ, ਐਮਐਲਏ ਸਾਹਿਬ ਬੁਲਾ ਰਹੇ ਨੇ।
ਕੱਢ ਕੇ ਸੁੱਟਣ ਦਾ
सर, वो आपको
ਕਾਕੇ ਧਿਆਨ ਨਾਲ।
ਆਪਣੇ ਕੋਲੇ ਇਹੋ ਜਿਹੀਆਂ ਕਿੰਨੀਆਂ ਮੋਟਰਾਂ ਆਈਆਂ ਜੀ?
सर, वो पानी को निकालने के लिए बोल रहे, मैंने सुबह बात की।
ਨਹੀਂ, ਹੁਣ ਇੱਧਰੋਂ ਪਾਣੀ ਚੱਕ ਰਹੇ ਨੇ ਇਹ?
ਕੈਚਮੈਂਟ ਏਰੀਆ ਬਣ ਜਾਂਦਾ ਨਾ।
ਅੱਛਾ।
ਆਪਣੇ ਕੋਲ ਪਈਆਂ ਇਲੈਕਟ੍ਰਿਕ ਮੋਟਰਾਂ ਪਈਆਂ ਵਾ।
इलेक्ट्रिकल मोटर में तो हमारा जो है सब three phase three phase connection है। इधर थ्री फेज कनेक्शन है तो हो जाएगा।
ਥ੍ਰੀ ਫੇਸ ਹੀ ਹੋਣਾ ਇੱਥੇ ਕਿਹੜਾ ਕਨੈਕਸ਼ਨ?
ਇਹ ਟਰਾਂਸਫਾਰਮਰ ਛੋਟਾ ਜੀ।
ਪੰਜੀ ਦਾ ਤੇ ਕਿੰਨੀਆਂ ਚੱਲ ਕਿੰਨੇ ਕਿੰਨੇ ਦੀਆਂ ਚੱਲਣ ਡਈਆਂ ਇਹ?
ਬਾਰਾਂ ਦੀ ਇੱਕ ਇੱਕ ਬਾਰਾਂ, ਇਹ ਓਵਰ ਚੱਲਣ ਡਿਆ ਜੀ।
ਇੱਕ ਵੀਹ ਦੀ ਆ, ਇੱਕ ਬਾਰਾਂ ਦੀ। ਆਪਣੇ ਥ੍ਰੀ ਫੇਸ ਹੀ ਹੈ ਸਰ,
ਜ਼ਿਆਦਾ ਐਮਰਜੈਂਸੀ ਦੇ ਦਿਓ।
ਨਹੀਂ, ਵੀਹ ਦੀ ਮੋਟਰ ਪਾਈਪ ਆਹੀ ਚਾਰ ਇੰਚੀ ਹੈ।
ਕਿੱਥੇ ਐਸੀ ਸਾਹਿਬ, ਕਿੱਥੇ?
ਇਹ ਕਿਹੜੀਆਂ ਮਾਰੀ ਦੀਆਂ, ਅਸੀਂ ਤਾਂ ਆਪ ਹੀ ਲੈਂਦੇ, ਗ੍ਰਾਹੀ ਗੁਰੂ ਕਰਕੇ ਲੈਂਦੇ ਗਏ ਪਹਿਲਾਂ, ਹੁਣ ਤਾਂ ਤੁਹਾਡੇ ਅੱਗੇ ਬੇਨਤੀ ਕਰਨ ਲੱਗੇ।
ਹੈਂ।
ਆਪਾਂ ਜਾਂ ਜਿੱਦਾਂ ਇਹ ਮੋਟਰਾਂ ਇਹਨਾਂ ਵੱਧ ਲਾਉਣੀਆਂ ਤੇ ਆਪਾਂ ਉਸ ਟਾਈਮ ਵਾਸਤੇ ਉਹ ਰੱਖ ਦਈਏ ਦੂਜਾ ਵੱਡਾ, ਤੇ ਬਾਅਦ 'ਚ ਫੇਰ ਆਪਾਂ ਲਾ ਲਾਂਗੇ।
ਇਹ ਨਾ ਕੋਈ ਆਪਾਂ ਏਸੀ ਵਾਲਾ ਲਵਾ ਲੈਂਦੇ, ਕੋਈ ਉੱਥੇ ਚਲਾ ਦਿੰਦੇ।
ਇਦਾਂ ਕਰ ਲਓ, ਉਹਨੇ ਕੁ ਦਿਨ ਆਪਾਂ ਸੱਤ ਦਿਨ।
ਨਾ ਚੱਲੀ ਆਪਾਂ।
ਹਾਂਜੀ, ਪੰਜ
ਕੰਮ ਚਲਾ ਲਓ, ਇਹ ਤਾਂ ਆਰਜੀ ਤੌਰ ਤੇ ਹੀ ਹੁੰਦਾ ਹੈ, ਤਾਂ ਕੰਮ ਅ, ਇਸ ਤੇ ਜ਼ਿਆਦਾ ਕਾਇਦੇ ਕਾਨੂੰਨ ਦੀ ਲੋੜ ਨਹੀਂ ਹੈ।
ਇਦਾਂ ਕਰਦੇ ਸਰ, ਟ੍ਰਾਂਸਫਾਰਮਰ ਵੱਡਾ ਉੱਥੇ ਰੱਖ ਲੈਂਦੇ ਆ ਬਾਅਦ ਚ।
ਕਨੈਕਸ਼ਨ ਜਿਹਦੇ ਤੇ
ਬਰਾ ਕੇ ਕੰਮ ਚਲਾਊਗਾ।
ਇਹ ਸਰ, ਕਨੈਕਸ਼ਨ ਤਾਂ ਫਿਰ ਇੱਥੋਂ ਪੰਪ ਹਾਊਸ ਤੋਂ ਵੀ ਹੋ ਜਾਊਗਾ। ਸਾਡਾ ਪੰਪ ਹਾਊਸ ਹੈਗਾ ਇੱਥੇ।
ਤੇ ਉੱਥੋਂ ਦੇ ਦਿਓ ਫਿਰ।
ਕਰ ਲਓ।
तो अ, फिर वो जो मोटर है, वो लगानी पड़ेगी ना, तो लेके आनी पड़ेगी।
ਨਹੀਂ, ਹੁਣ ਇਹ ਜਿਹੜਾ ਅ, ਜਿੱਥੇ ਤੁਸੀਂ ਕਹਿ ਰਹੇ ਹੋ ਰਿਜੈਕਟਡ ਕੋਲ ਤੇ ਮਿੱਟੀ ਦੇ ਰਹੇ,
ਉਹ ਅੱਗੇ ਹੈ ਸਰ, ਇਸੇ ਬੰਨ ਤੇ ਅੱਗੇ ਜਾ ਕੇ।
ਉਹ ਅੱਗੇ ਹੈ।
ਇਸੇ ਬੰਨ ਤੇ ਅੱਗੇ।
ਅੱਗੇ ਜਾ ਕੇ।
ਬਹੁਤ ਖਤਰਾ ਜੀ ਉੱਥੇ।
ਸਰ, ਉਧਰੋਂ
ਉੱਥੇ ਚੱਲ ਰਿਹਾ ਕੰਮ?
ਤੇੜਾ ਪਾੜ ਕੇ ਚੱਲਣ ਡਿਆ
ਲੱਗੇ ਹੋਏ ਬੰਦੇ।
ਆ ਸਰ, ਆ ਟਿੱਪਰ ਖੜਾ ਜਿਹੜਾ ਹੋਣਾ ਖੜਾ, ਉਧਰੋਂ ਆਇਆ, ਟਰੈਕਟਰ ਟਰਾਲੀਆਂ ਜਾ ਰਹੀਆਂ।
ਤੇੜਾ ਪਾੜ ਗਈਆਂ ਉੱਥੇ ਜੀ।
ਰਿਜੈਕਟ ਰਿਜੈਕਟ ਕੋਲ ਮਿੱਟੀ ਤੇ ਜਿਹੜੀ ਸਾਡੀ ਐਸ਼ ਵੇਸਟ ਪਈ ਹੈ ਬਾਹਰ, ਉਹ ਸਾਰੀ ਚਕਾ ਚਕਾ ਕੇ ਇੱਧਰ ਸੁੱਟ ਰਹੇ ਆ ਸਰ।
ਹੂੰ
ਸਾਡੀ ਲੇਬਰ ਵੀ ਲੱਗੀ ਹੋਈ ਹੈ, ਜ਼ਿਮੀਦਾਰ ਵੀ ਲੱਗੇ ਤੇ ਦੂਜੀ ਵੀ ਲੇਬਰ ਲੱਗੀ ਹੋਈ ਹੈ।
ਗੱਡੀਆਂ ਨਹੀਂ ਜਾਣੀਆਂ ਹੋਣੀਆਂ ਉੱਥੇ।
ਇਹ ਸਭ ਜੀ ਰਾਤ ਦਾ ਵੀ ਕੋਈ ਚਾਹੀਦਾ, ਕੋਈ ਸ਼ੈਤਾਨੀ ਨਾ ਕਰ ਜੇ ਇੱਥੇ ਕੋਈ ਮਾਰਾ ਪੂਰਾ।
ਆਪਣੀ ਗੱਡੀਆਂ ਨਹੀਂ ਜਾਣੀਆਂ।
ਬਹੁਤ ਖਤਰਨਾਕ ਕੰਮ ਹੈ।
ਖਤਰਨਾਕ ਹੈ ਇਹ, ਜਿੱਦਾਂ ਲੱਗੀ ਹੁੰਦੀ ਨਾ ਸਿਰ ਧੜ ਦੀ, ਉਹ ਆ ਵੀ ਥਰਮਲ ਪਲਾਂਟ ਨੂੰ ਵੀ ਖਤਰਾ ਜੀ।
ਸਰ, ਜੀਵੀਕੇ ਵਾਲੇ
ਜੇ ਤੇ ਉਹ ਬੰਨ ਟੁੱਟ ਗਿਆ ਫੇਰ ਤੇ
ਸਾਰਾ ਖਤਮ
ਖਤਰਾ, ਖਤਰਾ।
ਜੀਵੀਕੇ ਸਿਕਿਉਰਿਟੀ ਦਾ ਗਸ਼ਤ ਕਰ ਰਹੀ ਕਰ ਰਹੀ ਹੈ।
ਇਹ ਪਾਸਾ ਨਹੀਂ ਜੀ, ਪਰਲੇ ਪਾਸੇ ਚੱਲ ਜਾਣਾ ਪਾਣੀ।
ਕਿਉਂ ਡੀ ਸਾਹਿਬ, ਬੰਨ ਦੀ ਕੀ ਸਥਿਤੀ ਦਾ-
ਵੀਕ ਨਹੀਂ ਹੈ।
ਅੱਛਾ।
ਆਪਾਂ ਕੌਸ਼ੀਅਸਲੀ ਸਟਰੈਂਥਨ ਕਰ ਰਹੇ ਹਾਂ।
ਉਹਦੇ
ਅੱਛਾ।
ਸੀਰਾਂ ਜੀਆਂ ਪੈਣ ਡਈਆਂ ਵਿੱਚੋਂ ਪਾਣੀ ਦੀਆਂ ਲੰਘ ਲੰਘ ਕੇ ਨਾ।
ਚਲੋ ਦੱਸ ਰਹੇ।
ਕਿਸੇ ਵੀ ਟਾਈਮ ਸਰ ਉਹ ਪਾਈਪਿੰਗ ਐਕਸ਼ਨ ਹੋ ਸਕਦਾ।
ਹਾਂਜੀ।
ਪਾਈਪਿੰਗ ਬੇਸਿਕਲੀ ਜੋ ਪ੍ਰੈਸ਼ਰ ਹੁੰਦਾ ਤਾਂ ਬੰਨ ਦੇ ਵਿੱਚੋਂ ਪਾਣੀ ਦੀ ਸੇਮ ਰਿਸਾਵ ਸ਼ੁਰੂ ਹੋ ਜਾਂਦਾ ਹੈ।
ਸੇਮ
ਪਹਿਲਾਂ ਰਿਸਾਵ ਸ਼ੁਰੂ ਹੁੰਦਾ, ਫਿਰ ਅੰਦਰੋਂ ਵੱਡੇ ਤੌਰ ਤੇ ਪਾਣੀ ਸ਼ੁਰੂ ਹੁੰਦਾ, ਫਿਰ ਪੂਰਾ ਖੁੱਲ ਜਾਂਦਾ। ਤਾਂ ਜੇ ਪਾਈਪਿੰਗ ਵਗੈਰਾ ਵੀ ਕੁਝ ਨਹੀਂ ਸ਼ੁਰੂ ਹੋਇਆ, ਬਸ ਥੋੜਾ ਜਿਹਾ ਪੋਲਾ ਹੋਇਆ, ਤਾਂ ਸਟਰੈਂਥਨਿੰਗ ਚੱਲ ਰਹੀ ਹੈ ਸਰ, ਕੋਈ ਇਹ ਕੋਈ ਦਿੱਕਤ ਨਹੀਂ
ਸਟਰੈਂਥਨਿੰਗ ਚੱਲ ਰਹੀ ਹੈ ਸਰ।
ਚੱਲ ਰਹੀ ਹੈ, ਬਸ ਠੀਕ ਹੈ।
ਹੈ। ਪ੍ਰੀਟੀ ਸੇਫ, ਕੋਈ ਹਜੇ ਕਿਸੇ ਤਰੀਕੇ ਦਾ ਨਹੀਂ, ਜਿੰਨਾ ਪਾਣੀ ਸਰ ਆ
ਕੋਈ ਇੱਧਰ ਉੱਧਰ ਸਾਡੇ ਕੋਲ ਮਿੱਟੀ ਅੰਦਰ ਠੀਕ ਹੈ ਸਰ, ਪਲਾਂਟ ਦੇ ਵਿੱਚ ਪਈ ਆ, ਅਸੀਂ ਉਹੀ ਚਕਾ ਕੇ ਇੱਧਰ ਭੇਜ ਰਹੇ
ਪਾਣੀ ਨੀਵਾਂ ਕਿੰਨਾ ਉਧਰੋਂ ਅੱਗੋਂ ਬੰਨ ਤੋਂ?
ਪਾਣੀ
ਹਾਂ। ਨਹੀਂ, ਨਾਲ ਹੀ ਲੱਗਾ।
ਚਾਰ ਫੁੱਟ।
ਨਾਲ।
ਤਿੰਨ ਚਾਰ ਫੁੱਟ ਹੈ, ਜ਼ਿਆਦਾ ਨਹੀਂ ਹੈ।
ਚਾਰ ਫੁੱਟ।
ਤਿੰਨ ਚਾਰ ਫੁੱਟ ਰਹਿ ਗਿਆ।
ਹਾਂਜੀ।
ਬੰਨ ਚੌੜਾ ਕਰਕੇ ਉੱਥੇ।
ਚਾਰ ਤਾਂ ਨਹੀਂ।
ਸਰ, ਐਕਚੁਅਲੀ ਪਾਣੀ ਹੋਰ ਚੜੇਗਾ ਨਹੀਂ ਔਰ ਪਾਣੀ ਸਿੱਧਾ ਜਾ ਰਿਹਾ, ਕਿਤੇ ਟੱਕਰ ਨਹੀਂ ਵੱਜ ਰਹੀ, ਕੁਝ ਨਹੀਂ, ਤਾਂ ਪਾਣੀ ਆਰਾਮ ਨਾਲ ਕੋਈ ਦਿੱਕਤ ਨਹੀਂ।
ਬਸ ਠੀਕ ਹੈ ਫਿਰ, ਕੋਈ ਦਿੱਕਤ
ਸਾਹਿਬ ਜੀ, ਰਾਤ ਵੀ ਟਰਾਲੀਆਂ ਚੱਲਦੀ ਰਹਿਣ ਫੇਰ ਕਰ
ਕਰਨਗੇ, ਕਰਨਗੇ ਜੀ, ਚਿੰਤਾ ਨਾ ਕਰੋ। ਆਪਾਂ ਰਾਤ ਨੂੰ ਲਾਈਟਾਂ ਦਾ ਵੀ ਅਰੇਂਜਮੈਂਟ ਕਰਾਤਾ ਹੋ।
ਵੈਸੇ ਹੀ ਮੌਸਮ ਵੀ ਖੁੱਲ ਗਿਆ, ਰੱਬ ਨੇ ਠੀਕ ਕਰ ਦੇਣਾ।
ਮੋਟਰਾਂ ਇਹਨਾਂ ਨੂੰ ਦਿਓ।
हमारा जो मोटर होता है ना, उसका सर फाउंडेशन होता है, वो बड़ा पंप है। छोटे मोटे जो पंप है वो दूसरा कुछ नहीं, माने इस इतना पानी उठाने के लिए तो
नहीं, नहीं।
पानी बहुत ज्यादा होना चाहिए, टाइम लगेगा।
साल लग जाएगा। हमारे पास जो एक ऐसे फेंक देने चलेगा, वो छोटा पंप होता है। जो बड़ा पंप होता है प्लांट पे, उसका पूरी फाउंडेशन होता है।
हाँ, हाँ, फाउंडेशन ਵਾਈਬ੍ਰੇਟ ਹੋ ਗਿਆ।
वो माने ऐसे नहीं हो सकता है, कोई खुले जगह में नहीं हो सकता।
ਸਰ, ਪਹਿਲੇ ਆਪਾਂ ਬੰਨ ਨੂੰ ਪੂਰਾ ਕੰਪਲੀਟਲੀ ਸਟਰੋਂਗ ਕਰ ਲਈਏ, ਫਿਰ ਆਪਾਂ ਇਹ ਪਾਣੀ ਕੱਢਣ ਦੀ ਗੱਲ ਕਰਾਂਗੇ। ਆਪਾਂ ਇੱਧਰ ਵੱਲ- ਇੱਧਰ ਵੱਲ effort ਲਾਤਾ, ਫਿਰ ਉਹ ਡਿਪਾਰਟਮੈਂਟ ਵਾਲੀ ਮੋਟਰਾਂ ਨਾਲ ਤਾਂ ਮੈਂ ਕਹਿੰਦਾ ਸੱਤ ਦਿਨ ਲੱਗ ਜਾਣੇ।
ਕਿ ਹੋਰ department ਕੋਲ ਵੀ ਜੇ ਮੋਟਰਾਂ
ਸਹੀ।
ਇਹ
ਉਹਦਾ ਕੋਈ ਵੱਡਾ ਹੀ ਜੁਗਾੜ ਚਾਹੀਦਾ।
ਵੱਡਾ ਪੰਪ ਚਾਹੀਦਾ ਹੈ। ਉਹ ਸਰ ਇੱਕ ਵਾਰੀ ਨਾ once we are through with the season, ਕਿ ਪੰਜ ਸੱਤ ਦਿਨ ਚ ਪਾਣੀ ਨਿਕਲਣਾ ਕਮ ਹੋ ਜਾਏਗਾ, ਇਹ ਪਾਣੀ ਆਪਣੇ ਆਪ ਡਾਊਨ ਹੋ ਜਾਏਗਾ।
ਜਦੋਂ ਪਾਣੀ ਉਧਰੋਂ ਨਿਕਲ ਗਿਆ ਨਾ, ਪਾਣੀ ਆਪਣੇ ਆਪ ਹੀ ਸੇਮ ਵਾਲਾ ਪਾਣੀ ਹੈ, ਵਾਟਰ ਟੇਬਲ ਹੈ ਸਰ, ਇਹ ਆਪਣੇ ਆਪ ਡਾਊਨ ਹੋਊਗਾ।
ਕੀ ਕਹਿੰਦੇ ਜੀ?
हाँ।
ਦੱਸੋ।
ਇਹ ਤਾਂ ਮਤਲਬ ਉਹਦੇ ਝੋਨੇ ਨਿਸਰੇ ਸਾਡੇ ਜੀ, ਉਹਦੇ ਉੱਪਰ ਪੱਕੇ ਆ, ਉਹ ਜਦੋਂ ਪਾਣੀ ਡਿੱਗ ਪਈ, ਇਹ ਗੱਲ ਪਾਣੀ ਦੀ।
इधर डाउन होगा तो ये भी डाउन।
ਕੋਈ ਨਹੀਂ, ਕੋਈ ਨਹੀਂ, ਆਪਾਂ ਉਹਨੂੰ ਅਸੈਸ ਕਰ ਰਹੇ ਹਾਂ ਜੀ, ਅਸੈਸ ਕਰ ਰਹੇ ਹਾਂ ਪਰ
ਇਸੇ ਆਪਣਾ
ਚਲੋ ਧਿਆਨ ਦੇ ਵਿੱਚ ਹੈ ਸਾਰੇ
ਬੰਨ ਬਚਾ ਕੇ ਨਾ ਤੇ ਫਿਰ ਇੱਧਰਲਾ ਇਲਾਕਾ ਬਚ ਜੂਗਾ।
ਸਰ, ਉਹੀ ਕਰਨ ਲੱਗੇ ਹੋਏ ਆ, ਸਵੇਰ ਦੇ ਉਸੇ ਤੇ ਲੱਗੇ ਹੋਏ ਸੀ ਸਾਰੇ ਜਾਣੇ ਮਿਲ ਕੇ।
ਜਿਆਦਾ ਦਿਨ ਇਧਰ ਪਾਣੀ ਮਰ ਜਾਣਾ ਝੋਨਾ।
ਸਰਪੰਚ ਸਾਹਿਬ ਨਾਲ।
ਪੱਕੇ ਝੋਨੇ।
ਬਾਈਟ ਭੇਜਣੀ, ਬਾਈਟ ਭੇਜਣੀ ਮੈਂ ਕਰ ਦੇਣਾ ਬਾਤ ਤੁਸੀਂ।
ਆ ਜਾਓ, ਆ ਜਾਓ।
ਹਾਂ, ਦੇਖ ਲਓ ਸਰ, ਸਰ ਇੱਧਰਲੇ ਬੰਨੇ ਕਰ
ਦਰਿਆ।
ਉੱਧਰ ਉੱਥੇ ਆ ਜਾਓ।
ਇੱਧਰ ਆ ਜਾਓ। ਇੱਥੇ ਠੀਕ ਹੈ ਸਰ।
ਇਹ ਪਾਈਪ ਪਰ ਸਾਰਾ ਪਾਣੀ ਜਾ ਰਿਹਾ ਇੱਧਰ ਨੂੰ, ਇਹ ਮੋਟਰਾਂ ਤੋਂ ਬਿਨਾਂ ਕੀ ਚੱਕਣਾ?
ਇੱਧਰ ਪਾ ਕੇ ਮੇਨ ਚ ਚਲੇ ਗਏ ਤੇ
ਉੱਥੇ ਸਾਹਿਬ ਜੀ ਇੰਨਾ ਇੰਨਾ ਵਾ, ਇੰਨਾ ਥੱਲੇ ਉੱਥੋਂ ਅਸੀਂ ਆਏ, ਤੀੜ ਪੈ ਗਈ, ਅਸੀਂ ਤੇ ਭੱਜੇ, ਸਾਰਾ ਜੋ ਸਾਰਾ।
ਕਿੰਨੀ ਕੁ ਆਪਣੀ ਇੱਧਰ ਹੈਗੀ ਆ?
ਇੱਧਰ ਹੋਣੀ ਆ ਦੋ ਤਿੰਨ ਹਜ਼ਾਰ ਏਕੜ।
ਤਿੰਨ ਹਜ਼ਾਰ ਏਕੜ।
ਹਾਂਜੀ।
ਸਾਰੀ ਦੇ ਵਿੱਚ ਪਾਣੀ ਹੈ?
ਪਾਣੀ ਨੂੰ ਪਾਣੀ ਕੋਈ ਥੋੜਾ ਵਾ, ਪਾਣੀ ਪਰਲੇ ਬੰਨੋਂ ਜਿਹੜਾ ਚੋ ਚੋਗੇ ਨਾ ਸੇਮ ਦਾ, ਉਹ ਆਉਂਦੇ ਆ।
ਫਿਰ ਜਾਊਗਾ।
ਫਿਰ ਫਿਰ ਤਾਂ ਜਾਊ।
ਜੇ ਬਚ ਗਿਆ ਤੇ।
ਨਹੀਂ ਤੋੜ ਟੁੱਟਣ ਦਿੰਦੇ ਸਰ, ਲੱਗੇ ਹੋਏ ਆ, ਰੱਬ ਸਾਥ ਦੇਵੇ, ਅਸੀਂ ਲੱਗੇ ਹੋਏ।
ਜ਼ਿਆਦਾ ਖਤਰਾ ਸਰ ਉੱਥੇ ਹੀ ਆ, ਉੱਥੇ ਉੱਥੇ ਖਤਰਾ, ਇੱਥੇ ਨਹੀਂ ਘੱਟ ਖਤਰਾ, ਉਹ ਉਧਰ ਬਹੁਤ ਜ਼ਿਆਦਾ। ਉਹ ਮਿੱਟੀ ਜੀ, ਉੱਥੇ ਖਤਰਾ ਵਾ।
ਉੱਥੇ ਉਹਨੇ ਲੱਗੇ ਹੋਏ ਆ, ਮਿੱਟੀ ਪੈ ਰਹੀ ਦੇਖੋ।
ਉਹ ਹੈ ਤੇ ਉੱਥੇ ਪਾਣੀ ਬਹੁਤ ਜ਼ਿਆਦਾ।
ਕਰੀਏ ਸਰ, ਥੋੜਾ ਥੋੜਾ।
ਮੈਂ ਕਰਾਂ।
ਤੁਸੀਂ ਕਰ ਦਿਓ ਫਿਰ ਮੈਂ।
ਇਹ ਪਿੰਡ ਕਿਹੜਾ ਹੈ?
ਗੋਇੰਦਵਾਲ ਸਾਹਿਬ।
ਡਿਸਟ੍ਰਿਕਟ ਗੁਰਦਾਸਪੁਰ, ਤਰਨਤਾਰਨ।
ਜੀ ਸਰ।
ਅੱਜ ਅਸੀਂ ਇੱਥੇ ਡਿਸਟ੍ਰਿਕਟ ਤਰਨ ਤਾਰਨ ਦੇ ਕਸਬਾ ਗੋਇੰਦਵਾਲ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ ਤੇ ਇੱਥੇ ਬਿਆਸ ਦਰਿਆ ਦਾ ਜਿਹੜਾ ਪਾਣੀ ਆ, ਇਹ ਪਰਲੇ ਬੰਨੇ ਖੱਲ ਰਿਹਾ ਇਹ, ਤੇ ਕਰੀਬ ਵੀਹ ਪਿੰਡਾਂ ਦੇ ਵਿੱਚ ਇਹ ਪਾਣੀ ਹੈ, ਇਹਨੇ ਨੁਕਸਾਨ ਕੀਤਾ ਹੈ। ਤੇ ਇੱਥੇ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਡੀਸੀ ਸਾਹਿਬ ਖੜੇ ਆ, ਸਾਰਾ ਪ੍ਰਸ਼ਾਸਨ ਖੜਿਆ ਤੇ ਜਿਹੜੇ ਨਾਲ ਹੀ ਪਾਵਰ ਪਲਾਂਟ ਹੈ ਗੋਇੰਦਵਾਲ ਸਾਹਿਬ ਦਾ, ਉੱਥੋਂ ਦੇ ਵੀ ਸਾਰੇ ਅਧਿਕਾਰੀ ਇੱਥੇ ਖੜੇ ਆ ਤੇ ਸਾਡੇ ਈਟੀਓ ਸਾਹਿਬ, ਕੈਬਨਿਟ ਮਿਨਿਸਟਰ ਹਰਭਜਨ ਸਿੰਘ ਜੀ, ਇਹ ਵੀ ਆਏ ਆ। ਮਨਜਿੰਦਰ ਸਿੰਘ ਜੀ ਲਾਲਪੁਰਾ ਐਮਐਲਏ ਸਾਹਿਬ ਇੱਥੋਂ ਦੇ, ਉਹ ਵੀ ਇੱਥੇ ਹਾਜ਼ਰ ਨੇ। ਸੋ ਸਾਰੇ ਜੋ ਸਥਿਤੀ ਦੇਖੀ ਹੈ ਤੇ ਕਿਉਂਕਿ ਪਾਣੀ ਸਾਰੇ ਹੀ ਆ ਰਿਹਾ ਹੈ, ਪਾਣੀ ਇਸ ਤਰ੍ਹਾਂ ਦਾ ਆਇਆ ਹੈ ਵੀ ਜਿਹੜਾ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਨਹੀਂ ਕਿਤੇ ਆਇਆ।
ਜੇ ਪੰਜਾਬ ਦੇ ਹੜ੍ਹਾਂ ਦੀ ਜਾਂ ਪੰਜਾਬ ਦੇ ਪਾਣੀਆਂ ਦੇ ਇਤਿਹਾਸ ਦੀ ਗੱਲ ਕਰ ਲਈਏ ਤਾਂ ਉੱਨੀ ਸੌ ਅਠਾਸੀ ਦੀ ਗੱਲ ਆਉਂਦੀ ਆ ਤੇ ਜਾਂ ਫਿਰ ਦੋ ਹਜ਼ਾਰ ਤੇਈ ਦੀ ਗੱਲ ਆਉਂਦੀ ਆ। ਪਰ ਇਹ ਜਿਹੜਾ ਪਾਣੀ ਆਇਆ ਉੱਨੀ ਸੌ ਅਠਾਸੀ ਨਾਲੋਂ ਵੀ ਤੇ ਦੋ ਹਜ਼ਾਰ ਤੇਈ ਨਾਲੋਂ ਵੀ ਵੱਧ ਪਾਣੀ ਜਿਹੜਾ ਆਇਆ। ਪਰ ਪੰਜਾਬ ਸਰਕਾਰ ਨੇ, ਵਾਟਰ ਸੋਰਸਿਸ ਡਿਪਾਰਟਮੈਂਟ ਨੇ, ਕਿਉਂਕਿ ਪਾਣੀ ਤੇ ਪਿਛਲੇ ਬੜੇ ਦਿਨਾਂ ਤੇ ਚੱਲ ਰਿਹਾ ਸੀ, ਬੜੀ ਸੂਝ-ਬੂਝ ਦੇ ਨਾਲ ਲੋਕਾਂ ਨੂੰ ਇਸ ਲਈ ਬਚਾ ਲਿਆ ਕਿ ਪਾਣੀ ਡੈਮਾਂ ਤੋਂ ਬੜਾ ਹੌਲੀ-ਹੌਲੀ ਛੱਡਿਆ ਗਿਆ। ਜੇ ਇੱਕਦਮ ਪਾਣੀ ਛੱਡਿਆ ਜਾਂਦਾ ਤਾਂ ਬਹੁਤ ਵੱਡੀ ਨੁਕਸਾਨ ਹੋ ਜਾਣਾ ਸੀ, ਜਿਸ ਤਰ੍ਹਾਂ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀ। ਸੋ ਆਹਿਸਤਾ ਪਾਣੀ ਛੱਡਿਆ ਗਿਆ, ਪਰ ਹੁਣ ਪਿਛਲੇ ਦੋ ਦਿਨਾਂ ਤੋਂ ਡੈਮ ਪੂਰੇ ਭਰੇ ਹੋਏ ਆ। ਭਾਖੜਾ ਡੈਮ ਹੈ, ਉੱਥੇ ਕੁਝ ਕਪੈਸਿਟੀ ਰਹਿੰਦੀ ਹੈ ਅੱਠ ਦਸ ਫੁੱਟ ਦੀ। ਪੌਂਗ ਡੈਮ ਹੈ, ਉਹ ਵੀ ਉੱਪਰ ਚੱਲ ਰਿਹਾ ਤੇ ਰਣਜੀਤ ਸਾਗਰ ਡੈਮ ਹੈ ਜਿਹੜਾ, ਉਹ ਵੀ ਉੱਪਰ ਚੱਲ ਰਿਹਾ ਹੈ। ਤੇ ਇੱਥੇ ਇਨਫਲੋ ਹੈ ਜਿਹੜਾ ਇੱਕ ਲੱਖ ਦਸ ਹਜ਼ਾਰ ਕਿਊਸਿਕ ਦਾ ਪੌਂਗ ਡੈਮ ਦੇ ਵਿੱਚ ਚੱਲ ਰਿਹਾ ਤੇ ਇੱਥੇ ਰਣਜੀਤ ਸਾਗਰ ਡੈਮ ਦੇ ਵਿੱਚ ਇੱਕ ਲੱਖ ਉੱਨੀ ਹਜ਼ਾਰ ਕਿਊਸਿਕ ਦੀ ਇਨਫਲੋ ਹੋ ਰਿਹਾ ਹੈ। ਸੋ ਡੈਮਾਂ ਦੇ ਵਿੱਚ ਪਾਣੀ ਦੀ ਕਪੈਸਿਟੀ ਰੱਖਣ ਦੀ ਹੈ ਨਹੀਂ ਤਾਂ ਪਾਣੀ ਇੱਥੇ ਛੱਡਿਆ ਜਾ ਰਿਹਾ ਤੇ ਉਸ ਕਰਕੇ ਨੁਕਸਾਨ ਹੋ ਰਿਹਾ। ਸੋ ਇਸ ਸਮੇਂ ਪੰਜਾਬ ਸਰਕਾਰ ਲੋਕਾਂ ਦੇ ਪ੍ਰਤੀ ਕੀ ਕਰ ਸਕਦੀ ਹੈ, ਕੀ ਜ਼ਿੰਮੇਵਾਰੀ ਹੈ, ਉਹ ਇਸ ਸਮੇਂ ਇਹੀ ਹੈ ਕਿ ਬੰਨ੍ਹ ਨੇ ਜਿਹੜੇ ਉਹ ਮਜ਼ਬੂਤ ਕੀਤੇ ਜਾਣ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ, ਲੋਕਾਂ ਦੇ ਜਾਨ ਮਾਲ ਦੀ ਰਾਖੀ ਹੋਵੇ। ਤੇ ਹੁਣ ਸਾਨੇ ਸਾਰੇ ਇਵੈਕੂਏਸ਼ਨ ਸੈਂਟਰ ਵੀ ਬਣਾਏ ਨੇ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਉਹਨਾਂ ਪਿੰਡਾਂ ਦੇ ਵਿੱਚੋਂ ਕੱਢਿਆ ਗਿਆ ਜਿਹੜੇ ਡਿਸਕਨੈਕਟੀਵਿਟੀ ਹੋ ਗਈ ਹੈ। ਇਸੇ ਤਰ੍ਹਾਂ ਪਸ਼ੂਆਂ ਦੀ ਹੈ, ਪਸ਼ੂ ਵੀ ਇੱਧਰ ਜ਼ਿਆਦੇ ਗੁੱਜਰ ਭਾਈਚਾਰੇ ਦੇ ਲੋਕ ਬਹੁਤ ਰਹਿੰਦੇ ਸੀ ਤੇ ਉਹਨਾਂ ਦੇ ਸਾਰੇ ਪਸ਼ੂਆਂ ਨੂੰ ਜਿਹੜੇ ਮੰਡੀਆਂ ਦੇ ਸ਼ੈੱਡ ਨੇ ਉੱਥੇ ਰੱਖਿਆ ਗਿਆ। ਸੋ ਉੱਥੇ ਉਹਨਾਂ ਦੇ ਪਸ਼ੂਆਂ ਦੇ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਲੋਕਾਂ ਦੇ ਲਈ ਰਾਸ਼ਨ ਦਾ ਪ੍ਰਬੰਧ ਕੀਤਾ ਹੈ। ਤੇ ਇਸ ਤੋਂ ਬਿਨਾਂ ਮੈਡੀਕਲ ਦੀਆਂ ਜਿਹੜੀਆਂ ਟੀਮਾਂ ਨੇ ਉਹ ਮੋਬਾਈਲ ਟੀਮਾਂ ਦੇ ਨਾਲ ਹਰ ਪਿੰਡ ਦੇ ਵਿੱਚ ਨੇ ਤੇ ਹਰ ਉਸ ਜਗ੍ਹਾ ਤੇ ਨੇ ਜਿੱਥੇ ਲੋਕ ਬੈਠੇ ਆ। ਏਅਰ ਲਿਫਟਿੰਗ ਵੀ ਕੀਤੀ ਹੈ, ਹੁਣ ਪਠਾਨਕੋਟ ਏਰੀਆ ਦੇ ਵਿੱਚ ਏਅਰ ਲਿਫਟਿੰਗ ਕੀਤੀ ਹੈ। ਮੈਂ ਕਰੀਬ ਅੱਠ ਜ਼ਿਲ੍ਹੇ ਜਿਹੜੇ ਅਫੈਕਟਡ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ। ਸੋ ਜਿੱਥੇ ਏਅਰ ਲਿਫਟਿੰਗ ਦੀ ਜ਼ਰੂਰਤ ਸੀ ਉਹ ਵੀ ਕੀਤੀ ਤੇ ਜਿੱਥੇ ਐਨਡੀਆਰਐਫ ਦੀਆਂ ਟੀਮਾਂ ਨੇ, ਐਸਡੀਆਰਐਫ ਦੀਆਂ ਟੀਮਾਂ ਨੇ, ਉਹ ਵੀ ਲੋਕਾਂ ਨੂੰ ਕੱਢ ਕੇ ਲਿਆ ਰਹੀਆਂ ਨੇ ਤੇ ਕਈ ਲੋਕ ਹਲੇ ਬੈਠੇ ਵੀ ਨੇ। ਹੁਣ ਜਿਸ ਤਰ੍ਹਾਂ ਇੱਕ ਪਿੰਡ ਦੇ ਵਿੱਚ ਏਅਰ ਲਿਫਟਿੰਗ ਵੀ ਹੋਈ, ਪਰ ਦੂਜੇ ਲੋਕਾਂ ਨੇ ਕਿਹਾ ਵੀ ਨਹੀਂ, ਸਾਡੇ ਘਰ ਉੱਚੇ ਆ, ਅਸੀਂ ਤੇ ਬੈਠੇ ਆ ਇੱਥੇ। ਸੋ ਇਸ ਤਰ੍ਹਾਂ ਦੇ ਹਾਲਾਤ ਵੀ ਬਣੇ ਹੋਏ ਨੇ, ਪਰ ਸਰਕਾਰ ਵੱਲੋਂ ਸਾਰਿਆਂ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਗਿਆ ਹੈ। ਸੋ ਮੈਂ ਸਮਝਦਾ ਵੀ ਇਸ ਸਮੇਂ ਸਿਰਫ ਤੇ ਸਿਰਫ ਇਹੀ ਕੁਝ ਹੋ ਸਕਦਾ ਹੈ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰਾ ਕੁਝ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜੋ ਨੁਕਸਾਨ ਹੈ ਅਸੀਂ ਉਹ ਵੀ ਦੇਣਾ ਹੈ, ਤੇ ਇਸ ਸਮੇਂ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਸਾਡਾ ਵਾਟਰ ਰਿਸੋਰਸਿਸ ਡਿਪਾਰਟਮੈਂਟ ਤੇ ਸਾਡੇ ਪਾਰਟੀ ਦੇ ਸੀਐਮ ਸਾਹਿਬ ਤੋਂ ਲੈ ਕੇ ਨਿਚਲੇ ਵਰਕਰ ਤੱਕ ਸਾਰੇ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਸੋ ਅੱਜ ਮੌਸਮ ਖੁੱਲਿਆ ਵੀ ਹੈ, ਲੱਗਦਾ ਹੈ ਕਿ ਮੌਸਮ ਦੇ ਖੁੱਲਣ ਦੇ ਨਾਲ ਪਿੱਛੇ ਬਰਸਾਤਾਂ ਦੇ ਵਿੱਚ ਵੀ ਕਮੀ ਆਏਗੀ। ਤਾਂ ਇਹ ਪਾਣੀ ਜੇ ਬਰਸਾਤ ਪਿੱਛੇ ਨਾ ਹੋਈ, ਦਰਿਆਵਾਂ ਦਾ ਪਾਣੀ ਘਟਿਆ, ਤਾਂ ਨਾਲ ਦੀ ਨਾਲ ਇਹ ਪਾਣੀ ਹੈ ਜਿਹੜਾ ਵਾਪਸ ਹੋਣਾ ਵੀ ਸ਼ੁਰੂ ਹੋ ਜਾਏਗਾ। ਸੋ ਇਸ ਤਰੀਕੇ ਦੇ ਨਾਲ ਤਕਲੀਫ ਬਹੁਤ ਵੱਡੀ ਹੈ, ਤ- ਦੁੱਖ ਵੀ ਹੈ। ਹੁਣ ਜਿਹੜਾ ਝੋਨਾ ਲੋਕਾਂ ਦਾ ਇੱਕ ਮਹੀਨੇ ਤੋਂ ਬਾਅਦ ਮੰਡੀਆਂ ਦੇ ਵਿੱਚ ਆਉਣਾ ਸੀ, ਲੋਕਾਂ ਨੇ ਆਸਾਂ ਉਮੀਦਾਂ ਵੀ ਰੱਖੀਆਂ ਸੀ, ਪਰ ਉਹ ਕੁਦਰਤ ਦੇ ਸਾਹਮਣੇ ਜ਼ੋਰ ਕੋਈ ਨਹੀਂ ਹੈ। ਕੁਦਰਤ ਦੇ ਕਹਿਰ ਨੂੰ ਕੋਈ ਰੋਕ ਨਹੀਂ ਸਕਦਾ। ਕੋਈ ਐਸਾ ਸਿਸਟਮ ਨਹੀਂ ਬਣਿਆ ਕਿ ਪਾਣੀ ਨੂੰ ਹੱਥ ਲਾ ਕੇ ਰੋਕ ਦਈਏ ਕਿ ਪਾਣੀ ਆਵੇ ਹੀ ਨਾ। ਪਰ ਜਿਸ ਸਮੇਂ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹ ਅਸੀਂ ਪੂਰੀ ਤਰ੍ਹਾਂ ਨਾਲ ਨਿਭਾ ਰਹੇ ਹਾਂ।
ਅੱਜ ਅਸੀਂ ਇੱਥੇ ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਵਿੱਚ ਸ਼੍ਰੀ ਗੋਇੰਦਵਾਲ ਸਾਹਿਬ 'ਚ ਖੜੇ ਹਾਂ। ਇੱਥੇ ਨਾਲ ਹੀ ਸਾਡੇ ਪਾਵਰ ਪਲਾਂਟ ਆ, ਸ਼੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ। ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਪਹਿਲਾਂ ਇਹ ਜੀਵੀਕੇ ਦਾ ਨਾਂ ਤੇ ਮਸ਼ਹੂਰ ਹੁੰਦਾ ਸੀਗਾ, ਪ੍ਰਾਈਵੇਟ ਸੀਗਾ। ਫਿਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਇਹਨੂੰ ਖਰੀਦ ਲਿਆ ਸੀਗਾ ਤੇ ਖਰੀਦ ਕੇ ਇਹਨੂੰ ਸਰਕਾਰੀ ਕੀਤਾ ਗਿਆ ਸੀਗਾ। ਇਹਦੇ ਨਾਲ ਹੀ ਇੱਧਰ ਦਰਿਆ ਵਗਦਾ ਹੈ ਔਰ ਦਰਿਆ ਦੇ ਨਾਲ ਇਹ ਬੰਨ ਜਿਹੜਾ ਇਹ ਹੈਗਾ, ਪਰ ਇਹਦੇ ਵਿੱਚ ਇਹਨੂੰ ਮਜ਼ਬੂਤ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਗੇ ਜਾ ਕੇ ਥੋੜਾ ਜਿਹਾ ਦੇਖੀਏ ਤੇ ਕਾਫੀ ਥਾਵਾਂ ਤੋਂ ਇਹਦੀ ਮਜ਼ਬੂਤੀ ਨੂੰ ਥੋੜੀ ਢਾਹ ਲੱਗੀ ਆ। ਪਰ ਸਾਡੇ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਅਧਿਕਾਰੀ ਸਾਹਿਬਾਨ ਤੇ ਪਬਲਿਕ, ਆਮ ਸਾਧ ਸੰਗਤ ਪੂਰੇ ਜੋਸ਼ੋ ਖਰੋਸ਼ੋ ਦੇ ਨਾਲ ਇਹਨੂੰ ਜਿਹੜਾ ਆ ਉਹ ਪ੍ਰੋਟੈਕਟ ਕਰਨ ਦੇ ਉੱਤੇ ਲੱਗੀ ਹੋਈ ਆ। ਮੋਟਰਾਂ ਦੇ ਨਾਲ ਪਾਣੀ ਇੱਧਰਲੇ ਪਾਸੇ ਵੀ ਸੁੱਟਿਆ ਜਾ ਰਿਹਾ ਹੈ। ਸੋ ਥਰਮਲ ਪਲਾਂਟ ਦੇ ਵਿੱਚੋਂ ਵੀ ਆਪਾਂ ਜਿਹੜਾ ਕੋਈ ਰਿਜੈਕਟਡ ਕੋਲਾ ਆ ਜਾਂ ਕੋਈ ਮਿੱਟੀ ਆ ਜਾਂ ਕੋਈ ਸਵਾਹ ਆ, ਉਹਨੂੰ ਇਹਨਾਂ ਨੇ ਆਪਣੀਆਂ ਜਿਹੜੀਆਂ ਗੱਡੀਆਂ ਨੇ ਉਹ ਵੀ ਦਿੱਤੀਆਂ ਹੋਈਆਂ ਨੇ, ਲੋਕਾਂ ਨੇ ਵੀ ਆਪਣੇ ਟਰੈਕਟਰ ਟਰਾਲੀਆਂ ਲਾਏ ਹੋਏ ਨੇ। ਸੋ ਉੱਥੋਂ ਲੈ ਕੇ ਸ਼ਿਫਟ ਕਰਕੇ ਆਪਾਂ ਇੱਧਰ ਇਹਨੂੰ ਜਿਹੜਾ ਬੰਨ ਆ ਇਹਨੂੰ ਮਜ਼ਬੂਤ ਕਰ ਰਹੇ ਆ ਕਿ ਕਿਸੇ ਵੀ ਤਰ੍ਹਾਂ ਇਹ ਬੰਨ ਨੂੰ ਢਾਹ ਨਾ ਲੱਗੇ। ਜੇ ਇਹ ਬੰਨ ਨੂੰ ਢਾਹ ਲੱਗਦੀ ਆ ਤੇ ਸਾਡੀ ਇੱਧਰ ਢਾਈ ਤਿੰਨ ਹਜ਼ਾਰ ਏਕੜ ਦੀ ਜਿਹੜੀ ਫਸਲ ਆ ਉਹ ਤਬਾਹ ਹੁੰਦੀ ਹੈ। ਸੋ ਸਾਰੇ ਲੋਕ ਚਿੰਤਤ ਨੇ ਇਸ ਗੱਲ ਤੋਂ। ਸੋ ਸਾਡਾ ਪ੍ਰਸ਼ਾਸਨ ਪੂਰਾ ਜਿਹੜਾ ਆ ਲੋਕਾਂ ਦੇ ਨਾਲ ਹਰ ਵੇਲੇ ਚੌਵੀ ਘੰਟੇ ਉਹਨਾਂ ਦੀ ਸਹਾਇਤਾ ਵਾਸਤੇ ਜਿਹੜਾ ਆ ਉਹ ਖੜਾ ਹੈ। ਸੋ ਸਾਡੀ ਵੀ ਡਿਊਟੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਲਾਈ ਹੈ ਕਿ ਸਾਡੇ ਸਾਰੇ ਵਿਧਾਇਕ, ਸਾਡੇ ਸਾਰੇ ਮੰਤਰੀ ਔਰ ਹੋਰ ਵੀ ਸਾਡੇ ਜਿੰਨੇ ਵੀ ਚੇਅਰਮੈਨ ਸਾਹਿਬ ਨੇ, ਜਿੰਨੀਆਂ ਸਾਡੀਆਂ ਆਰਗੇਨਾਈਜੇਸ਼ਨਸ ਦੇ ਵਿੱਚ ਨੇ, ਸਾਰਿਆਂ ਦੀ ਜ਼ਿੰਮੇਵਾਰੀ ਆ ਕਿ ਅਸੀਂ ਜਾ ਜਾ ਕੇ ਤੇ ਜਿੱਥੇ ਜਿੱਥੇ ਵੀ ਲੋਕਾਂ ਦੇ ਕੋਈ ਰਾਹਤ ਕਾਰਜ ਕਰ ਸਕਦੇ ਆ ਉਹਨਾਂ ਨੂੰ ਅਸੀਂ ਕਰੀਏ।
ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਕੱਲ੍ਹ ਅਸੀਂ ਇਹਨਾਂ ਦੇ ਹਲਕੇ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਵੀ ਕਾਫੀ ਪਿੰਡ ਵਿਜ਼ਿਟ ਕੀਤੇ ਸੀਗੇ ਤੇ ਉੱਥੇ ਵੀ ਕਾਫੀ ਨੁਕਸਾਨ ਹੋਇਆ। ਉੱਥੇ ਡੰਗਰਾਂ ਦਾ ਚਾਰਾ, ਕੋਈ ਜਿਹੜੀ ਹੈਗੀ ਸੀਗੀ ਹੋਰ ਸਮਾਨ ਜਿਹੜਾ ਉੱਥੇ ਭੇਜਿਆ। ਔਰ ਖਾਸ ਤੌਰ ਤੇ ਮੈਂ ਧੰਨਵਾਦੀ ਹਾਂ ਸਾਡੇ ਮਾਣਯੋਗ ਮੰਤਰੀ ਸਾਹਿਬ ਦਾ, ਸਰਦਾਰ ਸ਼੍ਰੀ ਬਰਿੰਦਰ ਗੋਇਲ ਜੀ, ਜਲ ਸਰੋਤ ਮੰਤਰੀ, ਜਿਨ੍ਹਾਂ ਨੇ ਕਾਫੀ ਜਿੱਦਣ ਤੋਂ ਹੀ ਇਹ ਸਥਿਤੀ ਹੜ੍ਹਾਂ ਦੀ ਬਣੀ ਹੋਈ ਆ, ਉਸ ਦਿਨ ਤੋਂ ਹੀ ਵੱਖ-ਵੱਖ ਥਾਵਾਂ ਤੇ ਦੌਰਾ ਕਰ ਰਹੇ ਨੇ। ਖੁਦ ਨਿੱਜੀ ਤੌਰ ਤੇ ਪਹੁੰਚ ਕੇ ਜਿਹੜੇ ਰਾਹਤ ਕਾਰਜ ਨੇ ਉਹਨਾਂ ਦਾ ਨਿਰੀਖਣ ਕਰ ਰਹੇ ਨੇ। ਸੋ ਮੈਂ ਤੇ ਇਹੀ ਬੇਨਤੀ ਕਰੂੰਗਾ ਸਾਰੀ ਸਾਧ ਸੰਗਤ ਨੂੰ ਕਿ ਦੇਖੋ, ਇਹ ਆਫਤ ਦੀ ਘੜੀ ਆ, ਇਹ ਕਿਸੇ ਦੇ ਵੱਸ ਨਹੀਂ ਹੁੰਦਾ, ਤੇ ਪਰ ਜਦੋਂ ਆਪਾਂ ਸਾਰੇ ਇਕੱਠੇ ਹੋ ਕੇ ਇਹੋ ਜਿਹੇ ਆਫਤ ਦੇ ਸਮੇਂ ਸਾਰੇ ਇਕੱਠੇ ਹੋ ਕੇ ਰਾਹਤ ਕਾਰਜਾਂ ਦੇ ਵਿੱਚ ਜੁਟ ਜਾਈਏ ਤੇ ਸਾਡਾ ਕਾਫੀ ਫਾਇਦਾ ਜਿਹੜਾ ਆ ਉਹ ਹੋ ਸਕਦਾ ਹੈ। ਸੋ ਪ੍ਰਸ਼ਾਸਨ ਦੇ ਨਾਲ ਨਾਲ ਜਿਹੜੀ ਸੰਗਤ ਆ, ਉਹਨਾਂ ਦੇ ਸਹਿਯੋਗ ਦੀ ਵੀ ਜਿਹੜੀ ਆ ਉਹ ਬਹੁਤ ਜ਼ਿਆਦਾ ਜ਼ਰੂਰਤ ਆ। ਤੁਸੀਂ ਲੱਗੇ ਹੋਏ ਹੋ ਹਰ ਥਾਂ। ਅੱਜ ਸਵੇਰੇ ਅਸੀਂ ਰਮਦਾਸ ਗਏ ਸੀਗੇ, ਉੱਥੇ ਵੀ ਲੋਕ ਬਹੁਤ ਜਜ਼ਬਾਤੀ ਹੋ ਕੇ ਲੱਗੇ ਹੋਏ ਸੀਗੇ ਕਿ ਅਸੀਂ ਜਿਹੜੀ ਹੜ੍ਹ ਦੀ ਮਾਰ ਆ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਘੱਟ ਕਰੀਏ, ਰੋਕ ਸਕੀਏ। ਸੋ ਮੈਂ ਸਾਰਿਆਂ ਨੂੰ ਇਹੋ ਹੀ ਅਪੀਲ ਕਰੂੰਗਾ ਕਿ ਜਿੱਥੇ ਜਿੱਥੇ ਵੀ ਕੋਈ ਸਾਡਾ ਮਾਲ ਡੰਗਰ ਆ ਜਾਂ ਸਾਡੇ ਜੀ ਫਸੇ ਨੇ, ਅਸੀਂ ਕਈ ਵਾਰੀ ਘਰਾਂ ਦੇ ਨਾਲ ਮੋਹ ਹੁੰਦਾ ਹੈ, ਜਜ਼ਬਾਤ ਹੁੰਦੇ ਨੇ, ਆਪਾਂ ਛੱਡਦੇ ਨਹੀਂ, ਪਰ ਜਾਨ ਤੋਂ ਵੱਧ ਕੁਝ ਪਿਆਰਾ ਨਹੀਂ ਹੁੰਦਾ। ਇਸ ਕਰਕੇ ਜਿੱਥੇ ਜਿੱਥੇ ਵੀ ਲੋੜ ਆ, ਜਿੱਥੇ ਐਂ ਲੱਗਦਾ ਹੈ ਕਿ ਇੱਥੇ ਹੋਰ ਪਾਣੀ ਦੀ ਮਾਰ ਹੋ ਸਕਦੀ ਆ, ਉੱਥੋਂ ਆਪਾਂ ਛੱਡ ਕੇ ਸੁਰੱਖਿਅਤ ਥਾਵਾਂ ਤੇ ਜਾਈਏ। ਅਸੀਂ ਸਾਡਾ ਪ੍ਰਸ਼ਾਸਨ ਜਿਹੜਾ ਹੈ ਪੂਰੀ ਤਰ੍ਹਾਂ ਲੋਕਾਂ ਨੂੰ ਸੁਚੇਤ ਕਰ ਰਿਹਾ ਹੈ। ਇਹਦੇ ਨਾਲ ਸੰਬੰਧਿਤ ਹਮੇਸ਼ਾ ਪ੍ਰਸ਼ਾਸਨ ਦੀਆਂ ਇਨਸਟਰਕਸ਼ਨਸ ਜੋ ਆਉਣੀਆਂ ਨੇ, ਹਦਾਇਤਾਂ ਆਉਣੀਆਂ ਨੇ, ਉਹਨਾਂ ਦੀ ਸਮੇਂ-ਸਮੇਂ ਤੇ ਪਾਲਣਾ ਕਰੀਏ ਤਾਂ ਕਿ ਇਸ ਆਫਤ ਦੇ ਸਮੇਂ ਆਪਣਾ ਜਿਹੜਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਉਹਨੂੰ ਆਪਾਂ ਬਚਾ ਸਕੀਏ। ਔਰ ਪਰਮਾਤਮਾ ਦੇ ਅੱਗੇ ਇਹੋ ਹੀ ਅਰਦਾਸ ਬੇਨਤੀ ਆ ਕਿ ਸਾਡੇ ਨਗਰ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਸੰਗਤ ਤੇ ਹੱਥ ਰੱਖੇ, ਅਸੀਂ ਇਸ ਆਫਤ ਦੇ ਵਿੱਚੋਂ ਨਿਕਲ ਜਾਈਏ। ਆ ਥੋੜਾ ਜਿਹਾ ਦਿਨ ਲੱਗਾ ਅੱਜ, ਥੋੜੀ ਜਿਹੀ ਆਸ ਬੱਝੀ ਆ ਕਿ ਬਾਰਿਸ਼ ਦਾ ਪ੍ਰਕੋਪ ਘਟੂਗਾ ਔਰ ਅਸੀਂ ਜਿਹੜਾ ਇਸ ਆਫਤ ਦੇ ਵਿੱਚੋਂ ਨਿਕਲ ਜਾਵਾਂਗੇ। ਸੋ ਮੈਂ ਧੰਨਵਾਦੀ ਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਤੇ EMPLOYEES ਦਾ ਵੀ, ਅਧਿਕਾਰੀਆਂ ਦਾ ਵੀ, ਜਿਨ੍ਹਾਂ ਨੇ ਬੜੀ ਖੁੱਲ੍ਹਦਿਲੀ ਦੇ ਨਾਲ ਜਿਹੜੀ ਆ ਇਹਨਾਂ ਦੇ ਮੁਲਾਜ਼ਮ ਖੁਦ ਆਪ ਜਿਹੜੇ ਆ ਇੱਥੇ ਮਦਦ ਦੇ ਵਿੱਚ ਲੱਗੇ ਹੋਏ ਨੇ। ਸੋ ਜਿੱਥੋਂ ਤੱਕ ਕੋਈ ਹੋਰ ਜ਼ਰੂਰਤ ਹੋਵੇ, ਸਾਡਾ ਪ੍ਰਸ਼ਾਸਨ ਚੌਵੀ ਘੰਟੇ ਤੇ ਅਸੀਂ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।